ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਪੁਲਿਸ ਵੱਲੋਂ ਪੂਰੀ ਤਨਦੇਹੀ ਦੇ ਨਾਲ ਨਾ ਕੇਵਲ ਇਸ ਮੁਹਿੰਮ ਨੂੰ ਸਫਲ ਕੀਤਾ ਜਾ ਰਿਹਾ ਹੈ, ਬਲਕਿ ਪੁਲਿਸ ਵੱਲੋਂ ਹਰ ਵੇਲੇ ਮੁਸਤੈਦੀ ਵੀ ਵਰਤੀ ਜਾ ਰਹੀ ਹੈ। ਦੀ ਜਾਣਕਾਰੀ ਦਿੰਦਿਆਂ ਹੋਇਆਂ ਸੁਜਾਨਪੁਰ ਥਾਣੇ ਦੇ ਮੁਖੀ ਮੋਹਿਤ ਟਾਕ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਨੇ ਦੋ ਆਰੋਪੀਆਂ ਨੂੰ ਆਪਣੀ ਹਿਰਾਸਤ ਵਿੱਚ ਲਿਆ ਹੈ, ਜਿਨ੍ਹਾਂ ਕੋਲੋਂ 20 ਤੇ 25 ਗ੍ਰਾਮ ਨਸ਼ੀਲਾ ਪਦਾਰਥ ਜਿਹੜਾ ਉਹ ਉਹਨਾਂ ਨੇ ਬਰਾਮਦ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ 11-1100 ਰੁਪਏ ਦੀ ਰਾਸ਼ੀ ਵੀ ਉਹਨਾਂ ਨੇ ਬਰਾਮਦ ਕੀਤੀ ਹੈ। ਇਸ ਦੇ ਚਲਦੇ ਉਹਨਾਂ ਨੇ ਸਭ ਨੂੰ ਚੇਤਾਵਨੀ ਦਿੰਦੇ ਹੋਇਆ ਕਿਹਾ ਹੈ ਕਿ ਕੋਈ ਵੀ ਨਸ਼ੇ ਦਾ ਵਪਾਰ ਕਰਨ ਵਾਲੇ ਜਾਂ ਫਿਰ ਨਸ਼ੇ ਦੇ ਵਪਾਰ ਵਿੱਚ ਸਹਿਯੋਗ ਦੇਣ ਵਾਲੇ ਜਿਹੜੇ ਲੋਕ ਹੈ, ਉਹ ਬਾਜ਼ ਆ ਜਾਣ, ਕਿਉਂਕਿ ਪੁਲਿਸ ਇਹਨਾਂ ਲੋਕਾਂ ਦੇ ਖਿਲਾਫ ਪੂਰੀ ਡਟ ਕੇ ਖੜੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਲਿਹਾਜ਼ ਇਹਨਾਂ ਲੋਕਾਂ ਦੇ ਨਾਲ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨਾ ਹੀ ਪੁਲਿਸ ਇਸ ਲਈ ਆਪਣਾ ਜਿਹੜਾ ਹੈ ਉਹ ਪੂਰੀ ਤਰ੍ਹਾਂ ਉਦੇਸ਼ ਬਣਾ ਕੇ ਬੈਠੀ ਹੋਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਆਰੋਪੀ ਜਿਹੜੇ ਕਿ ਦੋ ਉਹਨਾਂ ਨੇ ਹਿਰਾਸਤ ਵਿੱਚ ਲਏ ਆ, ਉਹਨਾਂ ਤੇ ਪਹਿਲੇ ਵੀ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਆ ਉਹ ਦਰਜ ਨੇ।
ਜੀ ਬਿਲਕੁਲ, ਜਿਹੜੇ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ ਹੈ, ਉਸੇ ਲੜੀ ਵਿੱਚ ਜਿਹੜੇ ਨਾਰਕੋਟਿਕਸ ਦੇ ਜਿਹੜੇ ਵੀ ਸਮਗਲਰਸ, ਪੈਡਲਰਸ ਹੈਗੇ ਆਪਣੇ ਏਰੀਆ ਵਿੱਚ, ਉਹਨਾਂ ਤੇ ਅਸੀਂ ਕੜੀ ਤੋਂ ਕੜੀ ਨਜ਼ਰ ਰੱਖੀ ਹੋਈ ਹੈ। ਜਿਹੜਾ ਵੀ ਇਦਾਂ ਦਾ ਕੰਮ ਕਰ ਰਹੇ ਆ, ਉਹਨਾਂ ਤੇ ਆਪਾਂ ਐਕਸ਼ਨ ਲੈ ਰਹੇ ਹਾਂ। ਇਸੇ ਲੜੀ ਵਿੱਚ ਜਿਹੜੇ ਕੱਲ ਦੋ ਅਕਿਊਜ਼ਡ ਪਰਸਨ ਆਪਾਂ ਫੜੇ ਆ, ਜਿਨ੍ਹਾਂ ਕੋਲੋਂ 20 ਗ੍ਰਾਮ ਤੇ 25 ਗ੍ਰਾਮ ਦੋ ਅਕਿਊਜ਼ਡ ਕੋਲੋਂ ਰਿਸਪੈਕਟਿਵਲੀ ਆਪਾਂ ਫੜੇ ਆ ਤੇ ਇਹਨਾਂ ਕੋਲੋਂ ਡਰੱਗ ਮਨੀ ਵੀ ਰਿਕਵਰ ਹੋਈ ਹੈ 11-1100 ਰੁਪਇਆ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ।
ਠੀਕ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਜਿਹੜੇ ਦਰਜ ਹੈ?
ਹਾਂ, ਪਹਿਲਾਂ ਵੀ ਹੈਗੇ, ਰੈਗੂਲਰ ਪੈਡਲਰਸ ਹੈਗੇ ਆ, ਪਹਿਲਾਂ ਵੀ ਕਈ ਮੁਕੱਦਮੇ ਇਹਨਾਂ ਤੇ ਦਰਜ ਹੈ।
ਚੇਤਾਵਨੀ ਕੀ ਹੈ ਇਹੋ ਜਿਹੇ ਲੋਕਾਂ ਨੂੰ?
ਤੇ ਦੇਖੋ, ਆਪਣੇ ਏਰੀਆ 'ਚ ਜਿੰਨੇ ਵੀ ਨਾਰਕੋਟਿਕਸ ਦੇ ਪੈਡਲਰਸ ਜਾਂ ਪੁਰਾਣੇ ਅਗਰ ਬੰਦੇ ਕੁਝ ਕੰਮ ਕਰਦੇ ਵੀ ਸੀਗੇ, ਤੇ ਬਿਲਕੁਲ ਸਖਤ ਹਦਾਇਤਾਂ ਹੈ, ਜੇ ਕੋਈ ਇਸ ਇਦਾਂ ਦਾ ਬੰਦਾ ਸਾਨੂੰ ਮਿਲਦਾ ਹੈ ਤਾਂ ਉਹਨਾਂ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਇਹਨਾਂ ਨੂੰ ਬਖਸ਼ਿਆ ਬਿਲਕੁਲ ਨਹੀਂ ਜਾਏਗਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.